ਅੱਜ ਪਟਿਆਲੇ ਦੇ ਤਕਰੀਬਨ ਸਾਰੇ ਹਿੰਦੂ ਸੰਗਠਨ ਦੇ ਮੇਨ ਸਦੱਸਿਆ ਇੱਥੇ ਥਾਣਾ ਕੋਤਵਾਲੀ ਪਹੁੰਚੇ ਹੈ। ਜਿਸ ਤਰ੍ਹਾਂ ਕਿ ਪਤਾ ਹੀ ਲੱਗਿਆ ਸੀ, ਰਾਤ ਖਾਲਸਾ ਮਹੱਲੇ ਦੇ ਅੰਦਰ ਗਊ ਮਾਸ ਬਰਾਮਦ ਕੀਤਾ ਹੈ, ਗਊ ਤਸਕਰ ਪਕੜੇ ਗਏ ਹੈ। ਤਿੰਨ ਤਸਕਰ ਜਿਹੜੇ ਹੈ SHO ਸਾਹਿਬ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਪਕੜੇ ਗਏ ਹੈ। ਬਾਕੀਆਂ ਦੀ ਤਲਾਸ਼ ਜਾਰੀ ਹੈ। ਹੁਣ ਸਾਰੇ ਹਿੰਦੂ ਸੰਗਠਨ SHO ਸਾਹਿਬ ਨੂੰ ਮਿਲੇ ਹੈ, ਉਹਨਾਂ ਨੇ ਕੁਝ ਸਮੇਂ ਦੀ ਡਿਮਾਂਡ ਕੀਤੀ ਹੈ ਕਿਉਂਕਿ ਉਹਨਾਂ ਦੀ ਇੰਟਰੋਗੇਸ਼ਨ, ਪੁੱਛਤਾਛ ਚੱਲ ਰਹੀ ਹੈ ਹਜੇ। ਤਾਂ ਸਾਨੇ ਇਹ ਜਿਹੜੀ ਡਿਮਾਂਡ ਰੱਖੀ ਹੈ ਕਿ ਜਿੱਥੇ ਗਊ ਮਾਤਾ ਦਾ ਕਤਲ ਹੋਇਆ ਹੈ, ਉਹ ਬੰਦੇ ਵੀ ਪਕੜੇ ਜਾਣ, ਕਿਉਂਕਿ ਗਊ ਹੱਤਿਆ ਕਰਨਾ ਇੱਕ ਦੋ ਬੰਦੇ ਦਾ ਕੰਮ ਨਹੀਂ ਹੁੰਦਾ, ਇਹਦੇ ਵਿੱਚ ਪੂਰਾ ਗੈਂਗ ਸ਼ਾਮਿਲ ਹੁੰਦਾ ਹੈ।
ਕਿਹੜੀ ਜਗ੍ਹਾ ਹੋਇਆ ਜੀ? ਕਿਹੜੀ ਜਗ੍ਹਾ, ਕਿੰਨਾ ਮਾਸ ਫੜਿਆ ਗਿਆ, ਕਿਹੜੀ ਜਗ੍ਹਾ ਹੋਇਆ ਸੀ?
ਇਹ ਖਾਲਸਾ ਮਹੱਲੇ ਦੇ ਅੰਦਰ ਪਕੜਿਆ ਗਿਆ ਔਰ 15 ਕਿਲੋ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਮਾਸ ਬਰਾਮਦ ਹੋਇਆ ਹੈਗਾ ਔਰ ਬਾਕੀ ਜਿਹੜਾ ਹੈ ਇਹਨਾਂ ਨੇ ਸਪਲਾਈ ਕਰਤਾ ਸੀ, ਪਟਿਆਲੇ ਦੇ ਸ਼ਹਿਰ ਦੇ ਵਿੱਚ ਸਪਲਾਈ ਕਰਦੇ ਸੀ, ਤਸਕਰ ਹੈ ਇਹ। ਇਹ ਕਿੱਥੋਂ ਗਊ ਹੱਤਿਆ ਹੋਈ, ਕਿੱਥੋਂ ਗਊ ਮਾਸ ਆਇਆ, ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਚੱਲ ਰਹੀ ਹੈ ਇਨਵੈਸਟੀਗੇਸ਼ਨ। ਸ਼ਾਮ ਤੱਕ ਦਾ ਟਾਈਮ ਮੰਗਿਆ SHO ਸਾਹਿਬ ਨੇ। ਸ਼ਾਮ ਨੂੰ ਅਸੀਂ ਫਿਰ ਇੱਥੇ ਥਾਣਾ ਕੋਤਵਾਲੀ ਪਹੁੰਚਾਂਗੇ, ਅੱਗੇ ਦੀ ਜਿਹੜੀ ਕਾਰਵਾਈ ਹੈਗੀ ਉਹਦਾ ਪਤਾ ਕਰਾਂਗੇ। ਜਿੱਥੇ ਸਾਡੀ ਸੰਤੁਸ਼ਟੀ ਹੋਈ ਤਾਂ ਠੀਕ ਹੈ, ਜਿੱਥੇ ਹਿੰਦੂ ਸੰਗਠਨ ਸਾਰੇ ਇਕੱਠੇ ਮਿਲ ਬੈਠ ਕੇ ਨਿਰਣੈ ਕਰਾਂਗੇ ਕਿ ਅੱਗੇ ਦੀ ਰੂਪਰੇਖਾ ਜਿਹੜੀ ਹੈ ਕੀ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ, ਪਤਾ ਲੱਗਿਆ ਇਹ ਕਿੱਥੇ ਦੇ ਰਹਿਣ ਵਾਲੇ ਹੈਗੇ ਜਿਹੜੇ ਪਕੜੇ ਗਏ?
ਇਹ ਇੱਕ ਬੰਦਾ ਇਰਫਾਨ ਜਿਹੜਾ ਪਕੜਿਆ ਗਿਆ, ਉਹ ਤਾਂ ਪਟਿਆਲੇ ਦਾ ਹੀ ਜੰਮਪਲ ਹੈਗਾ। ਬਾਕੀ ਦੋ ਬੰਦੇ ਹੋਰ ਆ, ਉਹ ਵੀ ਪਟਿਆਲੇ ਦੇ ਹੀ ਹੈਗੇ ਆ, ਲੇਕਿਨ ਉਹਨਾਂ ਦਾ ਪਿਛੋਕੜ ਜਿਹੜਾ ਹੈ ਮਲੇਰਕੋਟਲਾ, ਦਿੱਲੀ ਵਗੈਰਾ ਦਾ ਹੈਗਾ। ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਇਆ, ਉਹ ਇਹੀ ਗੱਲਾਂ ਸਾਹਮਣੇ ਆਈਆਂ।
ਰੋਲ ਹੈ ਜੀ। ਸਰ, ਇੱਕ ਜਿਹੜਾ ਕੱਲ ਮਾਮਲਾ ਆਇਆ ਗਊ ਹੱਤਿਆ ਨੂੰ ਲੈ ਕੇ, ਕੀ ਮਾਮਲਾ ਹੈ, ਕਿੱਥੋਂ ਦਾ ਮਾਮਲਾ ਹੈ ਔਰ ਕੀ ਕਾਰਵਾਈ ਹੋਈ ਹੈ ਉਹਦੇ ਉੱਤੇ?
ਹਾਂਜੀ, ਕੱਲ ਦੇਰ ਰਾਤ ਵਿੱਕੀ ਕੰਬੋਜ ਏਲੀਅਸ ਵਿੱਕੀ ਨਾਂ ਦਾ ਵਿਅਕਤੀ, ਜੋੜੀਆਂ ਭੱਠੀਆਂ ਦਾ ਰਹਿਣ ਵਾਲਾ, ਉਹਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜਿਹਦੇ ਵਿੱਚ ਇਹ ਲਿਖਿਆ ਸੀ ਕਿ ਮੁਹੰਮਦ ਫਾਰੂਕ ਤੇ ਆਰਿਫ ਨਾਂ ਦੇ ਵਿਅਕਤੀ ਨੇ, ਖਾਲਸਾ ਮੁਹੱਲੇ ਰਹਿਣ ਵਾਲੇ, ਇਹਨਾਂ ਨੇ ਗਊ ਮਾਸ ਕਿਸੇ ਤੋਂ ਖਰੀਦਿਆ ਹੈ ਤੇ ਇਹ ਗਊ ਮਾਸ ਦਾ ਸੇਵਨ ਕਰ ਰਹੇ, ਜਿਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਦੋਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਐਪਰੀਹੈਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਮੁਕੱਦਮਾ under section 358 Punjab Prohibition of Cow Slaughter Act, 11 the Prevention of Cruelty to Animals Act, 299, 153, 325, 111 ਜਿਮਨੀ 3, 190 ਤੇ 191 ਜਿਮਨੀ 3 ਦੇ ਤਹਿਤ ਵੱਖ-ਵੱਖ ਧਾਰਾਵਾਂ ਤਹਿਤ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਅੱਗੇ ਤਫਤੀਸ਼ ਕਰਦੇ ਹੋਏ ਇਰਫਾਨ ਨਾਂ ਦਾ ਵਿਅਕਤੀ, ਜਿਹੜਾ ਕਿ ਇਹਨਾਂ ਨੂੰ ਗਊ ਮਾਸ ਸਪਲਾਈ ਕਰਦਾ ਸੀ, ਉਹਦੀ ਅੱਜ ਅਸੀਂ ਸਵੇਰੇ ਅਰੈਸਟ ਪਾ ਲਈ ਹੈ। ਤੇ ਅੱਗੇ ਵੀ ਜਿੱਥੋਂ ਇਹ ਇਲੀਗਲ ਕਾਰੋਬਾਰ ਚੱਲ ਰਿਹਾ ਹੈ, ਜਿੱਥੋਂ ਆ ਰਿਹਾ ਹੈ, ਜਿੱਥੇ ਵੀ ਇਹ ਸਲਾਟਰ ਹੈ, ਭਾਵੇਂ ਕਿਤੇ ਵੀ, ਅਸੀਂ ਤਫਤੀਸ਼ ਦੌਰਾਨ ਉਹਨਾਂ ਬੰਦਿਆਂ ਦੀ ਵੀ ਅਰੈਸਟ ਪਾਵਾਂਗੇ ਤੇ ਸਾਰਾ ਪਰਦਾਫਾਸ਼ ਕਰਾਂਗੇ।
ਸਰ, ਬਰਾਮਦਗੀ ਵੀ ਹੋਈ ਹੈ ਜੀ ਇਹਦੇ ਵਿੱਚ ਕੋਈ?
ਹਾਂਜੀ, ਇਹਨਾਂ ਕੋਲੋਂ ਕੁਝ ਪੀਸਿਸ ਇਹਨਾਂ ਕੋਲੇ ਜਿਹੜੇ ਮੀਟ ਦੇ ਆ ਉਦੋਂ ਮੌਕੇ ਤੇ ਬਰਾਮਦ ਹੋਏ ਆ ਜੀ। ਬਾਕੀ ਜਿਹੜਾ ਬੰਦਾ ਸਵੇਰੇ ਅਰੈਸਟ ਕੀਤਾ, ਇਹਦੀ ਹਲੇ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇਸ ਤੋਂ ਵੀ ਰਿਕਵਰੀ ਕਰਾਈ ਜਾਊਗੀ।
ਇਹ ਸਾਰਾ ਪਟਿਆਲੇ ਤੋਂ ਹੀ ਕਰਦੇ ਸੀ ਜਾਂ ਕਿਤੋਂ ਬਾਹਰੋਂ ਲੈ ਕੇ ਆਉਂਦੇ ਸੀ? ਇਹ ਕੀ?
ਇਹ ਹਲੇ ਤਫਤੀਸ਼ ਦਾ ਸਿਸਟਮ ਚੱਲ ਰਿਹਾ ਜੀ। ਜਦੋਂ ਤਫਤੀਸ਼ ਕੰਪਲੀਟ ਹੋਊਗੀ, ਉਹਦੇ ਦੌਰਾਨ ਜੋ ਵੀ ਖੁਲਾਸੇ ਹੋਣਗੇ ਆਪ ਜੀ ਦੇ ਧਿਆਨ ਚ ਲਿਆ ਜਾਊ।
ਫਿਲਹਾਲ ਕਿੰਨੇ ਕੁ ਬੰਦੇ ਅਰੈਸਟ ਹੋਏ ਆ ਜੀ?
ਤਿੰਨ ਬੰਦੇ ਅਰੈਸਟ ਹੋਏ ਨੇ ਜੀ, ਮੁਹੰਮਦ ਆਰਿਫ, ਮੁਹੰਮਦ ਫਰੂਕ, ਆਰਿਫ ਤੇ ਇਰਫਾਨ।